ਹੈਲੋ।
ਕਿੰਨੇ ਡੰਡ ਕੀਤੇ ਹੀ ਹੁਣ?
ਆ ਗਏ ਵੀਰ ਜੀ।
ਜਿੱਦਾਂ ਦਾ ਤੇਰਾ ਸਰੀਰ ਹੈ ਨਾ, ਦੱਸਾਂ ਕਿਹਦਾ ਸਰੀਰ ਹੁੰਦਾ?
ਆ ਗਏ ਵੀਰ ਜੀ, ਆ ਗਏ।
ਭੀਮ ਦੁੱਬਲੀ ਵਾਲਾ ਇਹ ਨਾ ਜਿਹੜਾ ਸੇਮ ਟੂ ਸੇਮ ਤੇਰੇ ਵਰਗਾ। ਜਦੋਂ ਮੰਨ ਕੇ ਚੱਲ ਵੀ ਉਹਦੀ ਸ਼ੁਰੂਆਤ ਹੋਈ ਹੈ ਨਾ, ਉਹ ਕਬੱਡੀਆਂ ਪਾਉਣ ਲੱਗਾ ਵਾ ਮੇਰੇ ਹਿਸਾਬ ਨਾਲ ਚੌਦਾਂ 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 ਪੰਦਰਾਂ ਚ ਤੇ ਤੇਰੇ ਵਰਗੀ ਲੁੱਕ ਹੁੰਦੀ ਸੀ ਉਹਦੀ, ਸੇਮ ਟੂ ਸੇਮ। ਉਹਦੇ ਵਰਗਾ ਤੇਰਾ ਸਰੀਰ ਹੀ। ਹੁਣ ਮਿਹਨਤ ਲਾ ਤੇ ਕਾਇਮ ਹੋ ਜਾ। ਮਿਹਨਤ ਥੋੜੀ ਆ, ਘੁਲਿਆ ਕਰ। ਜਿੰਨਾ ਜਿੰਨੀ ਧੌਣ ਖਿਚਾਈ ਜਾਂਦੀ ਆ ਪੱਟਾਂ ਦੀ, ਜਿੰਨੀ ਸੁਹਾਗੀ ਖਿੱਚੀ ਜਾਂਦੀ ਆ ਖਿੱਚ। ਹੁਣ ਜਿਹੜੀ ਇਹੋ ਇਹੋ ਉਮਰ ਆ ਜਿਹੜੀ ਤੇਰੀ ਕਰਨ ਵਾਲੀ ਆ। ਇਹ ਇਹ ਸੀਜ਼ਨ ਨੂੰ ਹੁਣ ਮੰਨ ਕੇ ਚੱਲ ਤਿੰਨ ਚਾਰ ਮਹੀਨੇ ਹੈਗੇ ਆ ਜੇ ਗਰਮੀ ਜਾਣ ਵਾਲੇ ਵੀ। ਮੰਨ ਕੇ ਚੱਲ ਆਹ ਮਹੀਨਾ ਕਿਹੜਾ ਵਾ?
ਅਗਸਤ।
ਅਗਸਤ, ਸਤੰਬਰ, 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 ਅਕਤੂਬਰ, ਨਵੰਬਰ, ਦਸੰਬਰ, ਹਨਾ? ਚਾਰ ਮਹੀਨੇ ਪਏ ਆ ਜੇ।